ਮੈਂ ਕੀ ਲਗੂ ਮੈਂ ਡਾਕਟਰ ਸੁਖਬੀਰ ਕੌਰ ਜ਼ਿਲ੍ਹਾ ਸਿਹਤ ਅਫਸਰ ਤਰਨਤਾਰਨ ਮੈਂ ਜਿਹੜੀ એનર્ਜੀ ਡੇਗ ਦੇ ਉੱਤੇ ਪਾਬੰਦੀ ਲਗਾਈ ਹੈ ਇਸ ਕਾਰਨ ਉਸ ਬੰਦੇ ਨੂੰ ਜਾਣ ਕਰਦੇ ਨੇ ਜਿਹੜੇ એનર્ਜੀ ਡਰਿੰਕਸ ਹੈ ਇਹਨਾਂ ਬਾਰੇ ਅਸੀਂ ਬੜੀ ਹੀ ਦੇਰ ਤੋਂ ਸਾਰਿਆਂ ਨੂੰ بار بار ਅਗਾਹ ਕਰਾ ਰਹੇ ਸੀ ਵੀ ਜਿਹੜੀ ਇਹਦੇ ਉੱਤੇ ਵਾਰਨਿੰਗ ਲਿਖੀ ਹੋਈ ਹੈ ਕਿ 18 ਸਾਲ ਤੋਂ ਛੋਟੇ ਬੱਚੇ ਨੂੰ ਬਿਲਕੁਲ ਵੀ ਇਹ એનર્ਜੀ ਡਰਿੰਕਸ ਜਿਹੜਾ ਆ ਨਹੀਂ ਦਿੱਤਾ ਜਾਣਾ ਚਾਹੀਦਾ ਉਹਦੇ ਉੱਤੇ ਵਾਰਨਿੰਗ ਵੀ ਲਿਖੀ ਹੁੰਦੀ ਹੈ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ ਜਿਹੜੀਆਂ ਦੁੱਧ ਪਿਲਾ ਰਹੇ ਨੇ ਬੱਚਿਆਂ ਨੂੰ ਜਾਂ ਜਿਹੜੇ 18 ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਇਹ ਬਿਲਕੁਲ ਨਹੀਂ ਦਿੱਤੀ ਜਾਣੀ ਚਾਹੀਦੀ ਹੁਣ ਜਿਹੜੇ ਸਾਡੇ ਕੋਲ ਆ ਪ੍ਰੋਹੀਬਿਸ਼ਨ ਆਰਡਰਸ ਇਹਦੇ ਸਰਕਾਰ ਵੱਲੋਂ ਆਗੇ ਨੇ ਸਾਡੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀ ਸਿੰਘ ਜੀ ਨੇ ਉਹਨਾਂ ਨੇ ਇੱਕ ਖਾਸ ਕਿਹਾ ਹੈ ਕਿ ਜਿਹੜਾ ਆਪਾਂ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਆ ਉਹਦੇ ਚ ਆਪਾਂ ਕਿਉਂ ਨਾ ਇੱਥੋਂ ਹੀ ਸ਼ੁਰੂ ਕਰੀਏ ਕਿ ਇਹ ਜਿਹੜਾ એનર્ਜੀ ਡਰਿੰਕ ਜੁੱਧ ਨਸ਼ਿਆਂ ਵਿਰੋਧ ਨਸ਼ਾ ਜਿਹੜਾ ਹੈ ਲੈ ਤੇ ਉਹਦਾ ਤੇ ਇੱਕ ਚੱਲ ਰਿਹਾ ਉਹਦੇ ਬਾਰੇ ਸਾਰਾ ਕੁਝ ਜੋ ਵੀ ਅਸੀਂ ਬੇ ਕਾਸ਼ਨਸ ਲੈ ਰਹੇ ਆ ਸਭ ਕੁਝ ਹੋ ਰਿਹਾ ਹੈ ਪਰ ਜਿਹੜਾ ਕਿ ਇਹ ਬੱਚਿਆਂ ਨੂੰ એનર્ਜੀ ਡਰਿੰਕ ਜਿਨ੍ਹਾਂ ਦਾ ਇੱਕ ਐਡਿਕਟਿਵ ਪੋਟੈਂਸ਼ੀਅਲ ਹੈਗਾ ਏ ਉਹਨਾਂ ਨੂੰ ਨਹੀਂ ਦਿੱਤਾ ਜਾਣਾ ਚਾਹੀਦਾ ਉਹਦੇ ਲੈਂਦੇ ਆ ਹੀ ਇਹ ਸਾਡੇ ਜਿਹੜੇ ਕਮਿਸ਼ਨਰ ਐਫ ਬੀਏ ਨੇ ਦਿਲਰਾਜ ਸਿੰਘ ਜੀ ਉਹਨਾਂ ਵੱਲੋਂ ਆ ਪ੍ਰੋਹੀਬਿਸ਼ਨ ਆਰਡਰ ਜਿਹੜੇ ਜਾਰੀ ਹੋ ਗਏ ਨੇ ਜਿਹੜੇ ਕਿ ਮੈਂ ਸਾਰਿਆਂ ਨਾਲ ਸ਼ੇਅਰ ਕੀਤੇ ਆ ਵੀ ਯੋਜਨਾ ਲਈ ਉਹਨਾਂ ਨੂੰ ਵੀ ਜਿਹੜੇ ਮੰਤਰੀ ਸਾਡੇ ਸੇਤ ਮੰਤਰੀ ਸਾਹਿਬ ਨੇ ਹੀ ਦੱਸਦਿਆ ਮੀਟਿੰਗ ਚ ਕਿ ਭਈ ਇਹ ਇਦੇ ਤੇ ਖਾਸ ਧਿਆਨ ਰੱਖੋ ਕਿ ਸਕੂਲਸ ਦੇ ਜਿਹੜੇ ਕੈਂਟੀਨਸ ਨੇ ਤੇ ਸਕੂਲ ਦੇ ਅੰਦਰ ਇਹ ਚੀਜ਼ ਜਿਹੜੀ ਹੈ એનર્ਜੀ ਡਰਿੰਕ ਬਿਲਕੁਲ ਨਾ ਮਿਲੇ ਦੂਸਰੀ ਜਿਹੜੀ ਇਹਦੇ ਚ ਮੇਨ ਚੀਜ਼ ਹੈ ਉਹ ਇਹ ਹੈ ਕਿ ਜਿਹੜਾ ਅਰਬਨ ਏਰੀਆ ਸ਼ਹਿਰੀ ਏਰੀਆ ਇਲਾਕਾ ਉਹਦੇ ਚ 50 ਮੀਟਰ ਸਕੂਲ ਦੇ ਦਾਇਰੇ ਚ ਤੇ 100 ਮੀਟਰ ਜਿਹੜਾ ਰੂਰਲ ਹਿੰਦੂ ਲਾਕੇ ਜ ਇਹ ਚੀਜ਼ ਜਿਹੜੀ ਹੈ अवेलेबल ਹੀ ਨਾ ਹੋਵੇ ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਆ ਕਿਹਾ ਹੈ ਕਿ ਦੇਈ ਤੁਸੀਂ ਆਪਣਾ ਇਹ ਨੂੰ ਬਿਲਕੁਲ ਜਿਹੜਾ ਇਸ ਏਰੀਆ ਚ ਪ੍ਰੋਹੀਬਿਟਿਡ ਹੈ ਔਰ ਬਾਕੀ ਅਸੀਂ ਕਰਿਆਣਾ ਸਟੋਰ ਵਾਲਿਆਂ ਦੀ ਮੀਟਿੰਗ ਲੈ ਕੇ ਜਿਹੜੇ ਆਪਣੇ ਹਲਵਾਈ ਇਵਨ ਬੇકરીਜ਼ ਵਾਲੇ ਜਿਹੜੇ-ਜਿਹੜੇ ਵੀ ਲੋਗ ਇਹ ਸਟ੍ਰਿੰਗਸ ਨੂੰ ਰੱਖਦੇ ਉਹਨਾਂ ਨੂੰ ਕਿਹਾ ਹੈ ਕਿ ਇਹਦੀ ਜਿਹੜੀ ਵਾਰਨਿੰਗ ਹੈ ਉਹ ਖਾਸ ਤੌਰ ਤੇ ਸਾਰਿਆਂ ਨੂੰ ਦੱਸੀ ਜਾਵੇ ਤੇ ਜਿਹੜਾ ਇਹ ਦਾਇਰਾ ਦੱਸਿਆ ਗਿਆ ਹੈ ਉਹਦੇ ਵਿੱਚ ਇਹ ਬਿਲਕੁਲ ਵੀ ਨਾ ਵੇਚੀ ਜਾਵੇ। ਮੈਂ ਕਿਹਾ ਸੇਜੋਪਾ ਦੇ ਵਰਨ ਇਹ ਤੁਕਾਰ ਵੀ ਕੀਤੀ ਜਾਂਦੀਆਂ ਨੇ ਇਹਦੇ 'ਚ ਇਹ ਹੈ ਕਿ ਆ ਜਿਹੜੀ ਪੋਹਿਬੀਸ਼ਨ ਆਰਡਰਸ ਨੇ ਇਹ ਅਸੀਂ ਸਾਰਿਆਂ ਨੂੰ ਸਾਰਿਆਂ ਨਾਲ ਸਾਂਝੇ ਕਰਤੇ ਗਏ ਇਵਨ ਜਿਹੜੀ ਆਰਬੀਐਸ ਦੀ ਟੀਮ ਜੀ ਸਾਡੀਆਂ ਜਾਂਦਿਆਂ ਨੇ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਟਰੈਵਲੋਂ ਐਸਐਮਓਜ਼ ਨੂੰ ਆਰਬੀਐਸ ਕੇ ਟੀਮਜ਼ ਨੂੰ ਸਾਰਿਆਂ ਨੂੰ ਇਹ ਦੱਸਿਆ ਗਿਆ ਹੈ ਕਿ ਇਹਦੇ ਬਾਰੇ ਟੋਟਲ ਨੌਲੇਜ ਦੇਣੀ ਹੈ ਤੇ ਜਿੱਥੇ-ਜਿੱਥੇ ਵੀ ਆ ਉਹਨਾਂ ਨੂੰ ਮਨਾ ਕੀਤਾ ਜਾਵੇ ਵੀ ਇਹ ਨਹੀਂ ਹੋਣੀ ਚਾਹੀਦੀ ਉਹਨੂੰ ਕੈਂਟੀਨਸ ਤੋਂ ਸਕੂਲ ਦੇ ਆਸ-ਪਾਸ ਤੋਂ ਤੇ ਵਾਪਸ ਕਰਾਤੀ ਜਾਏ ਇਸਬੰਦ ਵਿੱਚ ਜਿਹੜੇ ਸ਼ਹਿਰ ਦੇ ਦੁਕਾਨਦਾਰ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਸਾਰੇ ਸ਼ਹਿਰ ਦੇ ਜਿਹੜੇ ਹੈਗੇ ਨੇ ਦੁਕਾਨਦਾਰ ਉਹਨਾਂ ਦੀ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੀਟਿੰਗ ਅਸੀਂ ਕਰਾ ਕੇ ਉਹਨਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਦੱਸਿਆ ਗਿਆ ਤੇ ਮੈਂ ਤਾਂ ਇਹ ਹੀ ਕਹਿ ਵੀ ਕੋਸ਼ਿਸ਼ ਕਰੋ ਵੀ ਇਹ ਸਾਡੇ ਤਰਨਦਾਰਨ છોੜੇ ਨਾ ਕਿ ਆਪਾਨੂੰ ਕੀ ਐਡੀ ਲੋੜ ਪਈ ਆ ਕਿ ਵੀ ਅਸੀਂ ਇਹ ਜ਼ਰੂਰੀ ਸੈਂਡ ਕਰ ਲਈਏ ਬਿਲਕੁਲ ਮੈਸੇਜ ਹੈ ਨਾ ਜੁਨੇ ਛੋਟੇ ਬੱਚਿਆਂ ਨੂੰ ਜਾ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਖਾਸ ਕਰਕੇ ਇਹ ਮੈਸੇਜ ਹੈ ਕਿ ਬਈ ਹੁਣ ਜਦੋਂ ਅਸੀਂ ਪੰਜਾਬੀ ਚ ਤਨੂ ਸਾਰਿਆਂ ਨੂੰ ਇਹ ਮੈਸੇਜ ਪਹੁੰਚਾਣਾ ਪਹਚਾ ਦਿੱਤਾ ਹੈ ਦੱਸਿਆ ਗਿਆ ਹੈ ਅਖਬਾਰਾਂ 'ਚ ਦਿੱਤਾ ਗਿਆ ਹੈ ਇਵਨ ਟੀਚਰਸ ਜਿਹੜੇ ਨੇ ਸਕੂਲਾਂ 'ਚ ਦੱਸ ਰਹੇ ਨੇ ਤੇ ਇਹ ਪੇਰੈਂਟਸ ਦਾ ਪੂਰਾ ਪੂਰਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਬਚਾਉਣ ਕਿਉਂਕਿ ਇਹ ਪੇਰੈਂਟਸ ਦੀ ਵੀ ਪੂਰੀ ਇਵਨ ਮੰਤਰੀ ਸਾਹਿਬ ਨੇ ਵੀ ਇਹ ਹੀ ਕਿਹਾ ਕਿ ਪੇਰੈਂਟਸ ਦੀ ਵੀ ਪੂਰੀ ਉਨੀ ਜ਼ਿੰਮੇਵਾਰੀ ਹੈ ਆਪਣੇ ਬੱਚਿਆਂ ਵੱਲ ਕਿ ਇਹ ਇਹਨਾਂ ਨੂੰ ਬਾਰ-ਬਾਰ ਦੱਸਣ ਤੇ ਉਹਨਾਂ ਨੂੰ ਇਸ ਲਈ ਇਸ ਚੀਜ਼ ਨੂੰ ਪੈਨ ਤੋਂ ਮਨਾ ਕਰੇ ਏਜ ਇਸ ਵਾਸਤੇ ਪੈਸੇ ਨਾ ਦੇ। 18 ਸਾਲ ਤੋਂ ਘੱਟ ਜਿਹੜੇ ਬੱਚੇ ਕਾਨੂੰਨ ਦੀ ਉਲੰਘਣਾ ਕਰਦੇ ਨੇ ਕੀ ਕਰਦੇ? 18 18 ਸਾਲ ਤੋਂ ਘੱਟ ਬੱਚੇ ਬੱਚਿਆਂ ਦੇ ਖਿਲਾਫ ਕੀ ਕੀਤਾ ਹਾਂ? ਆ ਤਾਂ ਦੇਖੋ। ਸਾਰੇ ਜਿਹੜੇ ਨੁਮਾਇੰਦੇ ਨੇ ਕਰੀਆਨਾ ਸਟੋਰ ਵਾਲਿਆਂ ਦੇ ਹਲਵਾਏ ਆਂਦੇ ਬੇਕਰੀਸ ਦੇ ਜਿੱਥੇ ਵੀ ਇਹ ਡਰਿੰਕ એનર્ਜੀ ਡਰਿੰਕ ਅਵੇਲੇਬਲ ਹੁੰਦਾ ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ ਔਰ ਸਾਰਿਆਂ ਨੂੰ ਹੀ ਇਹ ਕਹਿਆ ਹੈ ਤੁਹਾਡੇ ਥਰੂ ਵੀ ਕਹਿ ਰਹੇ ਆ ਕਿ ਇਸਪੈਡ ਕਰੋ ਮੈਸੇਜ ਕਿ ਇਹ ਦੀ ਜਿਹੜੀ ਵਾਰਨਿੰਗ ਹੈ ਜਿਹੜੀ ਕਿ ਕੋਈ ਨਹੀਂ ਪੜਦਾ ਉਹਨੂੰ ਪੰਜਾਬੀ ਚ ਤੇ ਵੱਡਾ ਵੱਡਾ ਕਰਕੇ ਲਿਖ ਲੈ ਕਿ 18 ਸਾਲ ਤੋਂ ਛੋਟਾ ਬੱਚਾ ਤੇ ਬਿਲਕੁਲ ਨਹੀਂ ਲਏਗਾ ਠੀਕ ਠੀਕ ਹੈ ਔਰ ਜਿਹੜੀ ਸਕੂਲ ਦੇ ਅੰਦਰ ਤੇ ਇੱਥੇ ਆਸ-ਪਾਸ ਇਹ ਬੈਨ ਹੈ Dean o gay, en un lai, en un manakita.